ਸਾਨੂੰ ਇਨਸਾਫ ਮਿਲਣਾ ਚਾਹੀਦਾ। ਸਾਡੇ ਨਿਆਣੇ ਬਾਹਰ ਗਲੀਆਂ 'ਚ ਫਿਰਦੇ, ਸਕੂਲੇ ਜਾਂਦੇ, ਕੌਣ ਜ਼ਿੰਮੇਵਾਰ ਆ? ਸਾਨੂੰ ਇਨਸਾਫ ਚਾਹੀਦਾ।
ਪੰਜਾਬ ਤੋਂ ਕੱਢ ਦੋ, ਉਹਨਾਂ ਨੂੰ ਦੇ ਦਿਓ ਪੰਜਾਬ।
ਇਹਦਾ ਮੂੰਹ ਬੰਨ ਕੇ, ਮੂੰਹ ਬੰਦ ਕਰਕੇ ਲੈ ਕੇ ਗਿਆ ਚੱਕ।
ਅਜੇ ਤੱਕ ਹਰਵੀਰ ਦਾ ਮਾਮਲਾ ਠੰਡਾ ਨਹੀਂ ਹੋਇਆ ਤੇ ਇੱਕ ਹੋਰ ਮਾਮਲਾ ਹੁਸ਼ਿਆਰਪੁਰ ਦੇ ਨਾਲ ਲੱਗਦੇ ਪਿੰਡ ਬਾਗਪੁਰ ਤੋਂ ਸਾਹਮਣੇ ਆਇਆ, ਜਿੱਥੇ ਕਿ ਅੱਜ ਸਵੇਰ ਇੱਕ ਪ੍ਰਵਾਸੀ ਦੇ ਵੱਲੋਂ ਇੱਕ ਬੱਚੇ ਦਾ ਕੁਕਰਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਉੱਥੋਂ ਲੰਘ ਰਹੀ ਇੱਕ ਮਹਿਲਾ ਵੱਲੋਂ ਦੇਖਣ ਤੇ ਰੌਲਾ ਪਾ ਦਿੱਤਾ ਗਿਆ ਅਤੇ ਉਸ ਪ੍ਰਵਾਸੀ ਨੂੰ ਲੋਕਾਂ ਵੱਲੋਂ ਕਾਬੂ ਕਰ ਲਿਆ ਗਿਆ। ਇਸ ਦੀ ਜਾਣਕਾਰੀ ਤੁਰੰਤ ਪਿੰਡ ਵਾਸੀਆਂ ਨੇ ਪੁਲਿਸ ਨੂੰ ਦਿੱਤੀ ਅਤੇ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਉਸ ਨੂੰ ਕਾਬੂ ਕਰ ਲਿਆ ਗਿਆ। ਇਸ ਮੌਕੇ ਤੇ ਪਿੰਡ ਵਾਸੀਆਂ ਦਾ ਕਹਿਣਾ ਸੀ ਕਿ ਇਸ ਪ੍ਰਵਾਸੀ ਦੇ ਵੱਲੋਂ ਹੈਂਡੀਕੈਪ ਬੱਚੇ ਨਾਲ ਗਲਤ ਕੰਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਇਸ ਸੰਬੰਧੀ ਜਦੋਂ ਮਕਾਨ ਮਾਲਕ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਇਹ ਪ੍ਰਵਾਸੀ ਕੁਝ ਦਿਨ ਪਹਿਲਾਂ ਹੀ ਇੱਥੇ ਰਹਿਣ ਦੇ ਲਈ ਆਏ ਹਨ ਅਤੇ ਉਹਨਾਂ ਦਾ ਅਜੇ ਤੱਕ ਉਹਨਾਂ ਕੋਲ ਕੋਈ ਰਿਕਾਰਡ ਨਹੀਂ ਹੈ। Vijay Thakur, KRT News Network.
ਹਾਂਜੀ, ਕੀ ਮਾਮਲਾ, ਕੀ ਗੱਲ ਕੀ ਹੋਈ ਹੈ?
ਬੱਚੇ ਨਾਲ ਬਲਾਤਕਾਰ ਕਰ ਰਿਹਾ ਸੀਗਾ ਸਿਵਿਆਂ ਵਿੱਚ ਲਿਜਾ ਕੇ। ਉਹਦੇ ਕੱਪੜੇ ਖੋਲੇ ਹੋਏ ਸੀਗੇ। ਮੌਕੇ ਤੇ ਮੈਂ ਜਾ ਕੇ ਦੇਖਿਆ, ਮੈਂ ਬੱਚਾ ਛਡਾਇਆ ਹੈ ਜੀ। ਮੁੜ ਕੇ ਇਹ ਭੱਜ ਗਿਆ, ਇਹਦੀ ਮਾਂ ਨੇ ਜੰਗਲ ਚ ਲੁਕੋ ਲਿਆ।
ਸ਼ਰਾਬ
ਹੈਂਡੀਕੈਪ ਆ ਮੇਰਾ ਮੁੰਡਾ ਸੀ ਮਾਂ ਕੋਲ ਤੇ।
ਇਹਨੂੰ ਲੈ ਕੇ ਗਏ ਸੀ?
ਅੰਦਰ ਰੂਮ ਦੇ ਵਿੱਚ ਇਹਨੂੰ ਚੱਕ ਕੇ ਲੈ ਕੇ ਗਿਆ ਮੇਰੇ ਮੁੰਡੇ ਨੂੰ।
ਕਿੰਨੇ ਵਜੇ ਦੀ ਗੱਲ ਹੈ?
ਹਾਂਜੀ, ਹੋ ਗਿਆ ਹੁਣੇ ਤੇ 2 ਘੰਟਿਆਂ ਦੀ ਗੱਲ ਆ।
ਸਵੇਰ ਦੀ ਗੱਲ ਆ।
ਹਾਂਜੀ, ਇਹਨੂੰ ਰੂਮ ਵਿੱਚੋਂ ਚੱਕ ਕੇ ਲੈ ਕੇ ਗਿਆ। ਇਹਨੂੰ ਕਹਿੰਦਾ ਤੇਰੇ, ਕਹਿੰਦਾ ਮੈਨੂੰ ਵੀ ਕਹਿੰਦਾ ਕੱਪੜੇ ਤੇ ਖੋਲੇ, ਉਹਦਾ ਮੂੰਹ ਕੁੱਟਿਆ ਹੋਇਆ ਸੀ।
ਕੱਪੜੇ ਖੋਲੇ ਹੋਏ ਸੀਗੇ।
ਲੈ ਕੇ ਗਿਆ ਮੂੰਹ ਬੰਦ ਕਰਕੇ।
ਮੇਰੇ ਮੁੰਡੇ ਨੂੰ ਚੱਕ ਕੇ ਲੈ ਕੇ ਗਿਆ ਏ।
ਤੁਸੀਂ ਜਾ ਕੇ ਦੇਖਿਆ?
ਹਾਂਜੀ, ਮੈਂ ਮੌਜੂਦਾ ਇੱਧਰ ਨੂੰ ਆ ਰਹੀ ਸੀ ਤੇ ਬੱਚਾ ਰੋ ਰਿਹਾ ਸੀ ਜ਼ੋਰ ਜ਼ੋਰ ਨਾਲ, "ਬਚਾਓ ਮੈਨੂੰ ਭੂਆ, ਬਚਾਓ," ਤੇ ਮੈਂ ਬਚਾਇਆ ਬੱਚੇ ਨੂੰ। ਉਸ ਤੋਂ ਬਾਅਦ ਇਹ ਛੁੱਟ ਕੇ ਮੁੰਡਾ ਮੇਰੇ ਤੋਂ ਭੱਜ ਗਿਆ। ਇਹਨੂੰ ਜੰਗਲ 'ਚ ਜਾ ਕੇ ਮੈਂ ਫੜਿਆ ਜੀ।
ਮੈਨੂੰ ਵੀ ਇਹ ਗਲਤ
ਤੇ ਗਲਤ ਇਹਨੂੰ ਵੀ ਬੋਲਿਆ ਜਦੋਂ ਅਸੀਂ ਇਹਨੂੰ ਕੁੱਟਿਆ ਮਾਰਿਆ।
ਜਿਹੜਾ ਇਹ ਭਈਆ ਇੱਥੇ ਹੀ ਰਹਿੰਦਾ ਹੈ?
ਹਾਂਜੀ, ਆਹ ਕੁਆਟਰ ਵਿੱਚ ਰਹਿੰਦਾ।
ਤੇ ਇਹ ਵੀ ਗੱਲ ਇਹਦੇ ਮੂੰਹ ਤੇ ਬੋਲੀ ਗਈ ਆ।
ਕੀ ਕਹਿੰਦਾ ਜੀ?
ਕਹਿੰਦਾ ਮੈਂ ਤੇਰੇ ਨਾਲ ਵੀ ਗਲਤ ਕੰਮ ਕਰਨਾ, ਤੂੰ ਮੇਰੇ ਅੱਗੇ ਤੇ ਆ। ਕਹਿੰਦਾ ਭਈਏ ਕਢਾਓ, ਸਾਡੀ ਇਹੀ ਮੰਗ ਹੈ ਵੀ ਭਈਏ ਕਢਾਓ।
ਇੱਥੋਂ ਨਿਕਲਣੇ ਚਾਹੀਦੇ ਨੂੰ, ਪੁਲਿਸ ਨਹੀਂ ਲੈ ਕੇ ਜਾਊਗੀ।
ਸਾਨੂੰ ਇਨਸਾਫ ਮਿਲਣਾ ਚਾਹੀਦਾ। ਸਾਡੇ ਨਿਆਣੇ ਬਾਹਰ ਗਲੀਆਂ 'ਚ ਫਿਰਦੇ, ਸਕੂਲੇ ਜਾਂਦੇ, ਕੌਣ ਜ਼ਿੰਮੇਵਾਰ ਆ? ਸਾਨੂੰ ਇਨਸਾਫ ਚਾਹੀਦਾ। ਭਈਏ ਭਜਾਓ, ਪੰਜਾਬ ਬਚਾਓ।
ਚਾਰ ਇਹਨਾਂ ਦੋ ਰੋਟੀਆਂ
ਚਾਰ ਦਿਨ ਨੂੰ ਪਹਿਲੇ ਕੁੱਤਿਆਂ ਵਾਂਗੂ ਘੁੰਮਦਾ ਆ, ਸਾਨੂੰ ਕੀ ਪਤਾ? ਸਾਡੇ ਬੱਚੇ ਸੇਫ ਨੇ। ਪੰਜਾਬ, ਭਈਏ ਭਜਾਓ, ਪੰਜਾਬ ਬਚਾਓ।
ਸਾਹਮਣੇ ਕੁਆਟਰ 'ਚ ਰਹਿੰਦਾ ਆ। ਇਹਨੇ ਅੰਗਹੀਣ ਬੱਚੇ ਨੂੰ ਆਪਣੇ ਦੂਜੇ ਘਰ ਵਿੱਚ ਕੁੰਡਾ ਖੋਲ੍ਹ ਕੇ ਅੰਦਰ ਜਾ ਕੇ ਮੂੰਹ ਕੁੱਟ ਕੇ ਲਿਆ ਕੇ ਉਹਨੂੰ ਕਬਰਾਂ ਦੇ ਵਿੱਚ ਲਿਜਾ ਕੇ ਉਹਨਾਂ ਗਲਤ ਕੰਮ, ਉਹਦੇ ਕੱਪੜੇ ਉਤਾਰੇ ਹੋਏ ਸੀ, ਗਲਤ ਕੰਮ ਕਰਨ ਲੱਗਾ ਸੀ ਉਹਦੇ ਨਾਲ। ਤੇ ਬਾਹਰ ਗੁਆਂਢਣ ਜਨਾਨੀ ਨੇ ਦੇਖਿਆ ਇਹਨੂੰ ਸਾਹਮਣੇ ਕਿ ਹਾਂ ਵੀ ਮੁੰਡਾ ਰੌਲਾ ਪਾ ਰਿਹਾ ਆ। ਰੌਲਾ ਪਾਉਣ ਤੋਂ ਬਾਅਦ ਸਾਰਾ ਮਹੱਲਾ ਇਕੱਠਾ ਹੋਇਆ। ਫਿਰ ਮੈਨੂੰ ਸਰਪੰਚ ਸਾਹਿਬ ਨੂੰ ਇਹਨਾਂ ਨੇ ਕੀਤਾ ਨਾ ਫੋਨ ਕੀਤਾ ਕਿ ਆ ਕੇ ਦੇਖੋ, ਇੱਥੇ ਆਹ ਕੰਮ ਹੋ ਰਿਹਾ। ਫਿਰ ਪੁਲਿਸ ਆ ਹੁਣ ਆਈ ਆ ਤੇ ਉਹ ਬੰਦੇ ਨੂੰ ਲੈ ਗਈ ਆ ਤੇ ਦੇਖਦੇ ਕੀ ਬਣਦੀ ਕਾਰਵਾਈ ਕਰਦੇ ਆ।
ਇਹ ਪਤਾ ਲੱਗਾ ਕਿੱਥੇ ਰਹਿਣ ਵਾਲਾ ਹੈ ਕਿ?
ਇਹ ਬਾਗਪੁਰ ਦਾ ਰਹਿਣ ਵਾਲਾ ਜੀ।
ਨਹੀਂ, ਪਿੱਛੋਂ ਕਿੱਥੇ ਦਾ ਰਹਿਣ ਵਾਲਾ, ਇੱਥੇ ਕਦੋਂ ਤੋਂ ਰਹਿ
ਪ੍ਰੂਫ ਯਾਨੀ ਇਹਦੇ ਬੇਬੀ ਦੌੜ ਗਿਆ ਕੰਧ ਟੱਪ ਕੇ, ਮਾਂ ਵੀ ਦੌੜ ਗਈ ਜੀ, ਕੁਆਟਰ 'ਚ ਰਹਿੰਦੇ ਸੀਗੇ। ਕੁਆਟਰ ਮਾਲਕ ਕੋਲ ਪੁੱਛਿਆ ਆਪਾਂ, ਉਹ ਕਹਿੰਦੇ ਆਪਾਂ ਪ੍ਰੂਫ ਇਹਦੇ ਲਏ ਨਹੀਂ ਹੈਗੇ।
ਨਹੀਂ, ਉਹ ਇੰਨੀ ਦੇਰ ਦਾ ਰੌਲਾ ਪਿਆ, ਅਜੇ ਤੱਕ ਇਹ ਪ੍ਰੂਫ ਕਿਉਂ ਲੈ ਕੇ ਖੜਾ? ਪਿੰਡ ਵਿੱਚ ਕਿਹਾ ਜਾ ਰਿਹਾ ਕਿ
ਇਹ ਅਸੀਂ ਜੀ ਹੁਣ ਮਤਾ ਪਾਇਆ ਇੱਕ ਪੰਚਾਇਤ ਵਿੱਚ ਆਪਣੇ ਕਿ ਜਿੰਨੇ ਵੀ ਪ੍ਰਵਾਸੀ ਆ ਫੈਕਟਰੀਆਂ ਵਿੱਚ ਕੰਮ ਕਰਦੇ ਆ, ਉਹ ਪ੍ਰਵਾਸੀ ਸਾਰੇ ਆਪਣੇ ਫੈਕਟਰੀਆਂ ਵਿੱਚ ਰਹਿਣ, ਫੈਕਟਰੀਆਂ ਵਿੱਚ ਰੱਖਣ ਆਪਣੇ ਪ੍ਰਵਾਸੀਆਂ ਨੂੰ। ਸਾਡੇ ਪਿੰਡਾਂ ਵਿੱਚ ਸਾਰੇ ਅਸੀਂ ਜਿਹੜੇ ਪ੍ਰਵਾਸੀ ਆ ਕੱਢ ਰਹੇ ਹਾਂ।
ਠੀਕ, ਕੀ ਨਾਮ ਆਪਣਾ ਜੀ?
ਮੇਰਾ ਨਾਮ ਮਨੀਸ਼ ਸੈਣੀ ਜੀ, ਬਾਗਪੁਰ ਤੋਂ ਸਰਪੰਚ।
ਠੀਕ।
ਜੀਤ ਲਾਲ ਜੀ।
ਇਹ ਜਿਹੜੇ ਬੰਦੇ, ਜਿਹੜਾ ਭਈਆ ਤੁਹਾਡੇ ਕੋਲ ਰਹਿ ਰਹੇ ਸੀ?
ਹਾਂਜੀ।
ਕੀ ਨਾਮ ਇਹਦਾ?
ਇਹ ਨਾ ਹੀ ਪਤਾ ਜੀ। ਇਹਨੇ ਕੋਈ ਪੇਪਰ ਹਾਲੇ 5-10 ਦਿਨ ਨਹੀਂ ਹੋਏ।
ਕਿੰਨੀ ਦੇਰ ਤੋਂ? ਤੇ ਭਾਜੀ, ਇੰਨੀ ਦੇਰ ਦਾ ਰੌਲਾ ਪਿਆ ਹੁਸ਼ਿਆਰਪੁਰ, ਐਡਾ ਵੱਡਾ ਕਾਂਡ ਹੋ ਚੁੱਕਾ ਹੈ, ਤੁਸੀਂ ਹਜੇ ਵੀ ਇਹ ਕਿਉਂ ਨਹੀਂ ਇਹ ਸਮਝ ਰਹੇ?
ਭਾਜੀ, ਇਹਨਾਂ ਨੂੰ ਕਿਹਾ ਸੀ ਅਸੀਂ, ਇਹ ਕਹਿੰਦੇ 5 ਦਿਨਾਂ ਬਾਅਦ ਸਾਨੂੰ ਪੇਪਰ ਮਿਲਣੇ। ਨਿਹੰਗ ਆਏ ਸੀਗੇ, ਉਹ ਟਾਈਮ ਦੇ ਕੇ ਗਏ ਸੀ ਇਹਨਾਂ ਨੂੰ, ਠੀਕ ਹੈ ਨਹੀਂ? ਇਹਨਾਂ ਨੂੰ ਮਹੀਨੇ ਦਾ ਟਾਈਮ ਦੇ ਦਿੱਤਾ ਸੀ, ਮੈਂ ਦਿੱਤਾ 15 ਦਿਨ ਦਾ ਟਾਈਮ, ਠੀਕ ਹੈ ਨਾ? ਇਹਨੇ 5 ਦਿਨ ਰਹਿੰਦੇ ਕਿ 5 ਦਿਨਾਂ ਬਾਅਦ ਸਾਨੂੰ ਪੇਪਰ ਦੇਣੇ ਸੀ।
ਭਾਜੀ, ਸਰਕਾਰ ਵੀ ਕਹਿੰਦੀ ਜਦੋਂ ਕੋਈ ਕਿਰਾਏਦਾਰ ਰੱਖਦੇ ਪਹਿਲਾਂ ਵੈਰੀਫਿਕੇਸ਼ਨ ਕਰਾਓ, ਉਹਦਾ ਆਧਾਰ ਕਾਰਡ ਲਓ ਤਾਂ ਲਓ।
ਭਾਜੀ ਫਿਰ ਮੈਂ ਤੁਹਾਡੀ ਗੱਲ ਮੈਂ ਮੰਨਦਾ, ਬਾਕੀਆਂ ਦੇ ਹੈਗੇ ਆ।
ਕੋਈ ਆਧਾਰ ਕਾਰਡ ਵਗੈਰਾ ਲਿਆ?
ਇਹਦਾ ਇਹ ਸਾਡੇ ਕੋਲ 10 ਦਿਨ ਹੋਏ ਆ ਆਏ ਨੂੰ ਬਸ, ਮੇਰੇ ਤੋਂ ਨਹੀਂ ਰਹਿੰਦਾ ਸੀ।
ਭਾਜੀ ਭਾਜੀ ਫਰਜ਼
ਕੰਮ ਕਿੱਥੇ ਕਰਦਾ ਸੀ ਇਹ?
ਇਹ ਫੈਕਟਰੀ ਕਰਦਾ।
ਭਾਜੀ, ਜਦੋਂ ਮਾਲਕ ਮਕਾਨ ਰੱਖਦਾ, ਆਧਾਰ ਕਾਰਡ ਵਗੈਰਾ ਉਹ ਤਾਂ ਲੈਂਦਾ ਹੀ ਆ।
ਭਾਜੀ, ਮੈਂ ਤੁਹਾਡੀ ਗੱਲ ਸਮਝਦਾ, ਉਦੋਂ ਨਿਹੰਗ ਆਏ ਨਾ, ਉਹ ਕਹਿੰਦੇ ਇਹਨਾਂ ਕੋਲ ਪੇਪਰ ਮੰਗਾ ਕੇ ਸਾਨੂੰ ਦਿਓ।
ਹੁਣ ਉਹਨੇ ਕਾਂਡ ਕਰਦਾ ਨੱਠ ਜਾਂਦਾ ਤੇ ਕੌਣ ਜ਼ਿੰਮੇਵਾਰ ਹੁੰਦਾ?
ਤੁਹਾਡੀ ਸਮਝਦਾ ਗੱਲ, ਠੀਕ ਹੈ ਨਾ ਜੀ?
ਜੀ।
ਭਾਜੀ, ਉਹ ਕਹਿੰਦੇ 5 ਦਿਨਾਂ ਬਾਅਦ।
ਭਾਜੀ, ਉਹ 5 ਦਿਨਾਂ ਬਾਅਦ ਸਾਨੂੰ ਦੇ ਦੇਣੇ ਡਾਕੂਮੈਂਟ।
ਤੁਸੀਂ ਕੌਣ ਭਾਜੀ?
ਕੋਈ ਭਰਾ ਮੇਰਾ ਜੀ।
ਨਾ, ਇਹਨਾਂ ਦਾ ਭਰਾ।
ਅੱਛਾ, ਨਹੀਂ ਫਿਰ ਤੁਹਾਡੇ ਫਰਜ਼ ਨਹੀਂ ਬਣਦਾ ਕਿ 5 ਦਿਨ ਜਾਂ 10 ਦਿਨ ਜਿਸ ਦਿਨ ਰੱਖਦੇ ਉਸ ਦਿਨ ਆਧਾਰ ਕਾਰਡ ਤੁਹਾਨੂੰ ਲੈਣਾ ਚਾਹੀਦਾ ਹੈਗਾ।
ਹਾਂਜੀ ਭਾਜੀ, ਪਰਸੋਂ ਦਾ ਅਸੀਂ ਆਏ ਆ।
ਮਾਰੇ ਆਹ ਦੇਖੋ, ਕੋਈ ਬੰਦਾ ਰਹੇ, ਉਹ ਕਹਿੰਦੇ 5 ਦਿਨ ਸਾਨੂੰ ਦਿਓ, ਅਸੀਂ ਪ੍ਰੂਫ ਦੇ ਦਿੰਦੇ ਆ।
ਨਹੀਂ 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 ਭਾਜੀ, ਐਡਾ ਵੱਡਾ ਕਾਂਡ ਪਹਿਲਾਂ ਹੁਸ਼ਿਆਰਪੁਰ 'ਚ ਹੋਇਆ, ਤੁਹਾਨੂੰ ਹਜੇ ਤੱਕ ਵੀ ਸੇਧ ਨਹੀਂ ਮਿਲੀ ਉਸ ਚੀਜ਼ ਦੀ।
ਭਾਜੀ, ਅਸੀਂ ਮੰਨਦੇ ਆ ਤੁਹਾਡੇ ਆਪ, ਬਾਕੀ ਪ੍ਰੂਫ ਲਿਓ ਸਾਰਿਆਂ ਦੇ।
ਨਹੀਂ ਭਾਜੀ, ਮਿਲੀ ਉਹ ਮਹਾਰਾਜ, ਗੱਲ ਏਦਾਂ ਕਿ ਸਾਰਿਆਂ ਦੇ ਹੈਗੇ ਆ ਇਹ।
ਇਹ ਤਾਂ 5-10 ਦਿਨ।
ਇਹ ਪਿੰਡ ਦੇ ਨੇ ਸਾਨੂੰ ਸੂਚਿਤ ਕੀਤਾ ਵੀ ਇੱਕ ਅਪਾਹਜ ਬੱਚੇ ਨੂੰ ਇਹ ਚੱਕ ਕੇ ਲੈ ਗਏ ਆ ਤੇ ਇਹਨੂੰ ਅਸੀਂ ਆਏ ਆ, ਇਹ ਤਾਂ ਹੁਣ ਥਾਣੇ ਜਾ ਕੇ ਤੇ ਕਾਰਵਾਈ ਕਰਦੇ ਆ ਜੀ, ਪੁੱਛ ਪੜਤਾਲ ਕਰਦੇ।
ਇਹ ਕੌਣ ਹੈਗਾ ਪ੍ਰਵਾਸੀ ਇਹ?
ਪ੍ਰਵਾਸੀ ਹੈ ਜੀ ਇਹ।
ਕਿੱਥੇ ਕੰਮ ਕਰਦਾ, ਕੁਝ ਪਤਾ ਲੱਗਾ ਕੋਈ
ਇਹ ਨਹੀਂ ਪਤਾ ਲੱਗਿਆ ਜੀ।
ਵਿਹਲਾ ਵਿਹਲੇ ਕੰਮ ਨਹੀਂ ਕਰਦਾ ਜੀ।
ਨਾਮ ਵਗੈਰਾ? ਇਹ ਕਿਹੜਾ ਪਿੰਡ ਹੈਗਾ ਜੀ?
ਇਹ ਬਾਗਪੁਰ ਹੈ ਜੀ।
ਅੱਛਾ ਜੀ, ਇਹ ਇਨਫੋਰਮੇਸ਼ਨ ਕਿਹਨੇ ਦਿੱਤੀ ਸੀਗੀ?
ਇਨਫੋਰਮੇਸ਼ਨ ਪਿੰਡ ਤੋਂ ਹੀ ਆਈ ਸੀਗੀ ਮੋਬਾਈਲ ਤੇ।
ਹਾਂਜੀ।
ਇਹਨਾਂ ਨੇ ਕਿਹਾ ਵੀ ਇੱਕ ਪ੍ਰਵਾਸੀ ਮਜ਼ਦੂਰ ਹੈ ਜੋ ਕਿ ਕਿਸੇ ਅੰਗਹੀਣ ਬੱਚੇ ਨਾਲ ਕੋਈ ਗਲਤ ਕੰਮ ਕਰਨ ਲੱਗਾ ਤੇ ਜਿਸ ਨੂੰ ਅਸੀਂ ਪੁੱਛ ਪੜਤਾਲ ਲਈ ਨਾਲ ਲਿਜਾ ਰਹੇ ਹਾਂ, ਥਾਣੇ ਜਾ ਕੇ ਇਹਦੀ ਪੁੱਛ ਪੜਤਾਲ ਕਰਦੇ ਹਾਂ, ਦੇਖਦੇ ਹਾਂ।
ਕੋਈ ਇਹਦੀ ਆਇਡੈਂਟੀਫਿਕੇਸ਼ਨ ਨਿਕਲੀ ਹੈ ਜੇਬ 'ਚ, ਕੋਈ ਆਧਾਰ ਕਾਰਡ ਵਗੈਰਾ ਕੋਈ?
ਨਹੀਂ, ਆਇਡੈਂਟੀਫਾਈ ਕੋਈ ਕੁਛ ਨਹੀਂ ਨਿਕਲੀ। ਇਹ ਵੀ ਕਹਿੰਦੇ ਵਿਹਲੇ ਘੁੰਮਦਾ ਸੀਗਾ ਜੀ ਇੱਥੇ ਕਾਫੀ ਚਿਰ ਤੋਂ। ਅੱਜ ਦੇਖਦੇ ਹਾਂ ਇਹਨੂੰ ਲਿਜਾ ਕੇ ਥਾਣੇ।
ਰਹਿੰਦਾ ਕਿੱਥੇ, ਪਤਾ ਲੱਗਾ ਕੁਝ, ਰਹਿ ਕਿੱਥੇ ਰਿਹਾ?
ਰਹਿ ਰੂ ਦਾ ਕੁਛ ਨਹੀਂ ਪਤਾ ਲੱਗਿਆ ਜੀ। ਕਹਿੰਦੇ ਇਹਦੇ ਹੈ ਇਸੇ ਪਿੰਡ 'ਚ ਹੀ ਰਹਿੰਦਾ ਸੀਗਾ, ਬਾਗਪੁਰ 'ਚ।
ਠੀਕ।